ਰਿਸ਼ਤਿਆਂ ਦਾ ਹੋ ਰਿਹਾ ਘਾਣ। ਹਰ ਰੋਜ਼ ਅਸੀਂ ਕੋਈ ਨਾ ਕੋਈ ਅਜਿਹੀ ਘਟਨਾ, ਅਜਿਹਾ ਖਬਰ, ਕੁਛ ਨਾ ਕੁਛ ਅਸੀਂ ਜਾਂ ਤਾਂ ਆਪਣੇ ਆਸ-ਪਾਸ ਤੋਂ ਦੇਖ ਲੈਂਦੇ ਹਾਂ, ਜਾਂ ਅਸੀਂ ਕਿਸੇ ਦੇ ਕੋਲੋਂ ਸੁਣ ਲੈਂਦੇ ਹਾਂ, ਜਾਂ ਅਸੀਂ ਅਖਬਾਰਾਂ ਦੇ ਵਿੱਚ ਪੜ੍ਹ ਲੈਂਦੇ ਹਾਂ। ਅਸੀਂ ਕਿੰਨੇ ਦਰਿੰਦਗੀ ਵਾਲੀ ਸੋਚ ਦੇ ਮਾਲਕ ਹੋ ਗਏ। ਜਦੋਂ ਅਸੀਂ ਅਸੀਂ ਕਹਿ ਕੇ ਗੱਲ ਕਰਦੇ ਹਾਂ ਨਾ, ਇਹਦਾ ਮਤਲਬ ਹੁੰਦਾ ਸਮਾਜ ਦੇ ਵਿੱਚ ਬਹੁਤਾਤ ਉਹੋ ਜਿਹੇ ਹਾਲਾਤ ਬਣਦੇ ਜਾਂਦੇ ਨੇ। ਜੇਕਰ ਮਾਂ-ਬਾਪ ਦੀ ਗੱਲ ਕਰੀਏ ਤਾਂ ਮੈਂ ਕੱਲ੍ਹ ਵੀ ਅਖਬਾਰ ਪੜ੍ਹ ਰਹੀ ਸੀਗੀ ਔਰ ਸੋਸ਼ਲ ਮੀਡੀਆ 'ਤੇ ਵੀ ਬਹੁਤ ਕੁਛ ਆ ਰਿਹਾ ਸੀ। ਮਾਂ ਨੂੰ ਘਰੋਂ ਕੱਢ ਦਿੱਤਾ ਪੰਚਾਇਤ ਨੇ ਔਰ ਪੁਲਿਸ ਨੇ ਸਮਝਾ ਕੇ ਅੰਦਰ ਭੇਜਿਆ। ਬਿਲਕੁਲ ਬਹੁਤ ਸਹੀ ਕੀਤਾ। ਪੰਚਾਇਤਾਂ ਨੂੰ ਇਹਦੇ ਵੱਲ ਬਹੁਤ ਗੰਭੀਰਤਾ ਨਾਲ ਕੰਮ ਕਰਨਾ ਚਾਹੀਦਾ, ਕਿਉਂਕਿ ਬਜ਼ੁਰਗ ਜਿਹੜੇ ਨੇ ਉਹਨਾਂ ਨੇ ਆਪਣੇ ਵਕਤ ਦੇ ਵਿੱਚ ਆਪਣੇ ਬੱਚਿਆਂ ਲਈ, ਸਮਾਜ ਲਈ, ਪਿੰਡ ਲਈ, ਦੇਸ਼ ਲਈ ਬਹੁਤ ਮਿਹਨਤ ਕੀਤੀ ਹੁੰਦੀ। ਉਹਨਾਂ ਦੀ ਦੇਣ ਬਹੁਤ ਜ਼ਿਆਦਾ ਹੈ ਸਮਾਜ ਨੂੰ ਔਰ ਪਰਿਵਾਰਾਂ ਨੂੰ, ਔਰ ਹਰ ਇੱਕ ਨੇ ਉਸ ਸਟੇਜ ਦੇ ਉੱਤੇ ਜਾਣਾ ਹੀ ਜਾਣਾ ਹੈ, ਹੈ ਨਾ। ਅਤੇ ਮੈਨੂੰ ਲੱਗਦਾ ਬਜ਼ੁਰਗਾਂ ਦੇ ਨਾਲ ਜੋ ਧੱਕਾ ਹੋ ਰਿਹਾ ਜਾਂ ਬਜ਼ੁਰਗਾਂ ਦੇ ਕੋਲੋਂ ਜਾਇਦਾਦਾਂ ਲੈ ਕੇ ਉਹਨਾਂ ਨੂੰ ਬਾਹਰ ਸੁੱਟ ਦਿੱਤਾ ਜਾਂਦਾ, ਧੱਕੇ ਖਾਣ ਲਈ ਛੱਡ ਦਿੱਤਾ ਜਾਂਦਾ, ਜਾਂ ਉਹਨਾਂ ਨੂੰ ਟਾਈਮ ਸਿਰ ਰੋਟੀ ਜਾਂ ਕੁਛ ਨਹੀਂ ਦਿੱਤਾ ਜਾਂਦਾ, ਇਹ ਬਹੁਤ ਗਲਤ ਹੈ। ਤੁਸੀਂ ਜਿੱਥੇ ਵੀ ਅੱਜ ਖੜ੍ਹੇ ਹੋ, ਉਹ ਮਾਂ ਬਾਪ ਦੀ ਬਦੌਲਤ ਹੈ। ਇੰਨੀ ਸੋਹਣੀ ਦੁਨੀਆ ਹੈ, ਚਾਹੇ ਅਸੀਂ ਲੱਖ ਕਹੀਏ ਕਿ ਇਹ ਇਸ ਵੇਲੇ ਬਹੁਤ ਗੰਦਲੀ ਹੋਈ ਹੋਈ ਆ, ਪਰ ਦੁਨੀਆ 'ਤੇ ਦਿਖਾਈ ਕਿੰਨੇ ਰੰਗ ਦਿਖਾਏ, ਕਿੰਨਾ ਕੁਛ ਸਾਡੇ ਮਾਂ ਬਾਪ ਨੇ ਸਾਨੂੰ ਜਨਮ ਦੇ ਕੇ ਦਿਖਾਇਆ। ਅਸੀਂ ਸੋਚ ਸਕਦੇ ਹਾਂ, ਸਮਝ ਸਕਦੇ ਹਾਂ, ਬੋਲ ਸਕਦੇ ਹਾਂ, ਕਿਸੇ ਨਾਲ ਦੋਸਤੀ ਕਰ ਸਕਦੇ ਹਾਂ, ਕਿਸੇ ਨਾਲ ਪਿਆਰ ਕਰ ਸਕਦੇ ਹਾਂ, ਆਪਣੀਆਂ ਭਾਵਨਾਵਾਂ ਵਿਅਕਤ ਕਰ ਸਕਦੇ ਹਾਂ। ਇਸ ਤੋਂ ਵਧੀਆ ਕੁਦਰਤ ਸਾਨੂੰ ਕੀ ਬਣਾ ਸਕਦੀ ਸੀ? ਔਰ ਕੁਦਰਤ ਨੇ ਸਾਨੂੰ ਦੁਨੀਆ 'ਤੇ ਆਉਣ ਦਾ ਜ਼ਰੀਆ ਸਾਡੇ ਮਾਂ ਬਾਪ ਬਣਾਏ। ਉਹ ਮਾਂ ਬਾਪ ਜਿਨ੍ਹਾਂ ਨੇ ਸਾਨੂੰ ਇਹ ਸਾਰਾ ਕੁਛ ਦਿਖਾਇਆ, ਜਦੋਂ ਅਸੀਂ ਉਹਨਾਂ ਦੀ ਸੇਵਾ ਕਹਿ ਲਓ ਜਾਂ ਦੇਖਭਾਲ ਕਹਿ ਲਓ ਜਾਂ ਉਹਨਾਂ ਨੂੰ ਪਿਆਰ ਨਹੀਂ ਦਿੰਦੇ, ਤਾਂ ਬਹੁਤ ਇੱਕ ਮੈਨੂੰ ਨਹੀਂ ਲੱਗਦਾ ਕਿ ਇਨਸਾਨੀਅਤ ਦਾ ਕੋਈ ਅਸੀਂ ਪੱਲਾ ਫੜਿਆ ਹੋਇਆ। ਬਜ਼ੁਰਗਾਂ ਨੇ ਆਪਣੇ ਹਿਸਾਬ ਨਾਲ, ਆਪਣੇ ਵਕਤ ਦੇ ਨਾਲ ਜਾਇਦਾਦਾਂ ਬਣਾਈਆਂ, ਪੜ੍ਹਾਇਆ ਲਿਖਾਇਆ ਬੱਚਿਆਂ ਨੂੰ, ਸਾਨੂੰ ਸਾਰਿਆਂ ਨੂੰ। ਅਸੀਂ ਜੇ ਇਹ ਕਹੀਏ ਕਿ ਤੁਸੀਂ ਕੁਛ ਨਹੀਂ ਕੀਤਾ, ਉਹ ਵੀ ਗਲਤ ਹੈ, ਕਿਉਂਕਿ ਹਰ ਵਕਤ ਦੇ ਹਿਸਾਬ ਨਾਲ ਮਾਂ ਬਾਪ ਜਿਹੜੇ ਨੇ ਉਹ ਬੈਸਟ ਕਰਨ ਦੀ ਕੋਸ਼ਿਸ਼ ਕਰਦੇ ਨੇ ਔਰ ਬੈਸਟ ਹੀ ਕਰਦੇ ਨੇ। ਇਹ ਪੱਕਾ ਹੈ ਕਿ ਵਕਤ ਦੇ ਨਾਲ ਜੋ ਕੁਛ ਉਹਨਾਂ ਨੇ ਕੀਤਾ, ਉਹਦਾ ਜਿਹੜਾ ਉਹ ਘੱਟ ਲੱਗਦਾ ਹੈ ਨਾ। ਹਰ ਇੱਕ ਨੂੰ ਇਹ ਲੱਗਦਾ ਕਿ ਜੇ ਫਲਾਨੀ ਥਾਂ ਚੀਜ਼ ਲੈ ਲਈ ਹੁੰਦੀ, ਅਸੀਂ ਇੰਨੇ ਦੇ ਵਿੱਚ ਮਿਲਦੀ ਸੀ ਉਦੋਂ ਤੋਂ ਉਦੋਂ ਉਦੋਂ ਜੇ ਜਿੱਥੇ ਪੰਜ ਸੌ ਰੁਪਏ ਦੀ ਚੀਜ਼ ਮਿਲਦੀ ਸੀ, ਉਦੋਂ ਪੰਜ ਸੌ ਰੁਪਇਆ ਬਣਾਉਣਾ ਔਖਾ ਸੀਗਾ। ਹੋ ਸਕਦਾ ਉਸ ਵਕਤ ਜਿੱਥੇ ਵੀਹ ਹਜ਼ਾਰ ਦੀ ਚੀਜ਼ ਮਿਲਦੀ ਹੋਵੇ, ਪੇਰੈਂਟਸ ਲਈ ਵੀਹ ਹਜ਼ਾਰ ਰੁਪਈਆ ਇਕੱਠਾ ਕਰਨਾ ਔਖਾ ਹੋਵੇ। ਹਰ ਵਕਤ ਦੇ ਵਿੱਚ ਕੋਈ ਵੀ ਚੀਜ਼, ਜਾਇਦਾਦ ਹੋਵੇ, ਕੁਛ ਵੀ ਹੋਵੇ, ਕਦੇ ਵੀ ਆਸਾਨ ਤਰੀਕੇ ਨਾਲ ਨਹੀਂ ਬਣਦਾ। ਬਹੁਤ ਘੱਟ ਲੋਕ ਹੁੰਦੇ ਨੇ ਜਿਨ੍ਹਾਂ ਨੂੰ ਅਜਿਹੇ ਥਾਲ ਦੇ ਵਿੱਚ ਪਰੋਸਿਆ ਹੋਇਆ ਮਿਲਦਾ, ਪਰ ਜਿਨ੍ਹਾਂ ਨੇ ਮਿਹਨਤ ਕਰਨੀ ਹੁੰਦੀ ਆ, ਮਿਹਨਤ ਕਰਕੇ ਬਣਾਉਣਾ ਹੁੰਦਾ, ਉਹਨਾਂ ਵਾਸਤੇ ਸਟਰਗਲ ਹੁੰਦੀ ਹੁੰਦੀ ਆ, ਠੀਕ ਹੈ ਨਾ? ਸਾ ਜੇ ਜਾਂ ਤਾਂ ਫਿਰ ਮਾਂ ਬਾਪ ਜਿਉਂਦੇ ਜੀ ਦੇ ਦਿੰਦੇ ਨੇ। ਜੇ ਦਿੰਦੇ ਨੇ ਤਾਂ ਫਿਰ ਤੁਸੀਂ ਉਹਨਾਂ ਦੇ ਨਾਲ ਕੀ ਕਰਦੇ ਹੋ? ਜੇ ਮਾਂ ਬਾਪ ਨਹੀਂ ਦੇ ਰਹੇ, ਉਹ ਵੀ ਤੁਹਾਡਾ ਵਤੀਰਾ ਵੇਖ ਕੇ ਨਹੀਂ ਦਿੰਦੇ। ਉਹ ਇਸ ਕਰਕੇ ਨਹੀਂ ਦਿੰਦੇ ਕਿ ਉਹਨਾਂ ਨੇ ਦੇਣਾ ਨਹੀਂ, ਉਹਨਾਂ ਨੂੰ ਇਹ ਸਮਝ ਆ ਜਾਂਦੀ ਆ ਕਿ ਤੁਸੀਂ ਕਿੱਥੇ ਆ ਕੇ ਸਟੈਂਡ ਕਰ ਰਹੇ ਹੋ। ਪੇਰੈਂਟਸ ਤੁਹਾਨੂੰ ਰੀਡ ਕਰ ਜਾਂਦੇ ਨੇ। ਕਦੇ ਇਹ ਨਾ ਸੋਚੋ ਕਿ ਮਾਂ ਬਾਪ ਜਿਹੜੇ ਨੇ ਉਹ ਬੁੱਧੂ ਨੇ, ਉਹਨਾਂ ਨੂੰ ਸਮਝ ਨਹੀਂ ਆਉਂਦਾ, ਇਹਨਾਂ ਨੂੰ ਅਕਲ ਨਹੀਂ ਹੈ। ਜਿਨ੍ਹਾਂ ਨੇ ਤੁਹਾਨੂੰ ਪੜ੍ਹਾਇਆ, ਥੋੜ੍ਹੇ ਪੈਸੇ 'ਚ ਵੀ ਤੁਹਾਨੂੰ ਪੜ੍ਹਾਇਆ, ਤੁਹਾਡੀਆਂ ਜ਼ਰੂਰਤਾਂ ਪੂਰੀਆਂ ਕੀਤੀਆਂ, ਤੁਹਾਨੂੰ ਇੱਥੇ ਤੱਕ ਲਿਆਂਦਾ, ਕੋਈ ਘਰ ਬਣਾਇਆ, ਉਹਨਾਂ ਨੂੰ ਸਮਝ ਵੀ ਹੈ, ਉਹਨਾਂ ਨੂੰ ਅਕਲ ਵੀ ਹੈ, ਉਹਨਾਂ ਨੂੰ ਪੈਸਾ ਸੰਭਾਲਣਾ ਵੀ ਆਉਂਦਾ, ਉਹਨਾਂ ਨੂੰ ਖਰਚਣਾ ਵੀ ਆਉਂਦਾ, ਉਹਨਾਂ ਨੂੰ ਲੋਕਾਂ ਨੂੰ ਪੜ੍ਹਨਾ ਵੀ ਆਉਂਦਾ। ਇਹ ਨਹੀਂ ਹੈ ਕਿ ਉਹ ਬੇਅਕਲ ਨੇ। ਹਾਂ, ਜੇ ਉਹ ਚੁੱਪ ਹੋ ਜਾਂਦੇ ਨੇ, ਉਹ ਉਹਨਾਂ ਦੀ ਸਿਆਣਪ ਹੈ। ਉਹ ਆਪਣਾ ਇੱਜ਼ਤ ਮਾਨ ਜਿਹੜਾ ਹੈ ਉਹ ਖਰਾਬ ਕਰਵਾਉਣਾ ਨਹੀਂ ਚਾਹੁੰਦੇ, ਕਿਉਂਕਿ ਬੱਚੇ ਜਿਹੜੇ ਨੇ, ਨੌਜਵਾਨ ਪੀੜ੍ਹੀ ਜਿਹੜੀ ਹੈ, ਬੋਲਣ ਤੋਂ ਪਹਿਲਾਂ ਕੁਛ ਵੀ ਨਹੀਂ ਸੋਚਦੀ ਕਿ ਅਸੀਂ ਮਾਂ ਬਾਪ ਨੂੰ ਕੀ ਸ਼ਬਦ ਵਰਤਣੇ ਨੇ ਜਾਂ ਅਸੀਂ ਕਿਹੜੀ ਭਾਸ਼ਾ ਮਾਂ ਬਾਪ ਦੇ ਲਈ ਵਰਤਣੀ ਆ। ਇਹ ਇੱਕ ਬਹੁਤ ਵੱਡਾ ਇਸ ਵੇਲੇ ਸਮੱਸਿਆ ਖੜ੍ਹੀ ਹੋ ਗਈ। ਮਾਂ ਬਾਪ ਨੂੰ ਡੋਮੈਸਟਿਕ ਵਾਇਲੈਂਸ ਦੇ ਵਿੱਚ, ਜਿੱਥੇ ਕਦੇ ਕਦੇ ਅਸੀਂ ਕੁੱਟ ਮਾਰ ਦੀਆਂ ਜਿਹੜੀਆਂ ਸੋਸ਼ਲ ਮੀਡੀਆ ਦੇ ਉੱਤੇ ਖਬਰਾਂ ਦੇਖਦੇ ਹਾਂ ਜਾਂ ਸੁਣਦੇ ਹਾਂ ਜਾਂ ਪੜ੍ਹਦੇ ਵੀ ਹਾਂ ਅਸੀਂ, ਉੱਥੇ ਨਾਲ ਨਾਲ ਜਿਹੜੀ ਸ਼ਬਦਾਂ ਦੀ ਵਾਇਲੈਂਸ ਹੈ, ਡੋਮੈਸਟਿਕ ਵਾਇਲੈਂਸ ਸ਼ਬਦਾਂ ਦੀ, ਉਹ ਬਹੁਤ ਜ਼ਿਆਦਾ ਹੈ। ਔਰ ਕਹਿੰਦੇ ਨੇ ਕੁੱਟਣ ਦੇ ਨਾਲੋਂ ਵੀ ਜਿਹੜੇ ਸ਼ਬਦ ਨੇ ਉਹ ਜ਼ਿਆਦਾ ਪਰੇਸ਼ਾਨ ਕਰਦੇ ਨੇ। ਬਹੁਤ ਦੇਰ ਤੱਕ ਉਹ ਸ਼ਬਦ ਕੰਨਾਂ 'ਚ ਕਈ ਵਾਰੀ ਗੂੰਜਦੇ ਰਹਿੰਦੇ ਨੇ ਔਰ ਉਹ ਤਕਲੀਫ ਬੜੀ ਦੇਰ ਤੱਕ ਦਿੰਦੇ ਨੇ। ਇਸ ਕਰਕੇ ਜਿੱਥੇ ਵੀ ਅਜਿਹੇ ਹਾਲਾਤ ਪੈਦਾ ਹੁੰਦੇ ਨੇ, ਉੱਥੇ ਪੰਚਾਇਤਾਂ ਦਾ ਬਹੁਤ ਵੱਡਾ ਰੋਲ ਹੈ, ਕੌਂਸਲਰਸ ਦਾ ਬਹੁਤ ਵੱਡਾ ਰੋਲ ਹੈ, ਪੁਲਿਸ ਦਾ ਬਹੁਤ ਵੱਡਾ ਰੋਲ ਹੈ। ਸੀਨੀਅਰ ਸਿਟੀਜ਼ਨ ਐਕਟ ਜਿਹੜਾ ਹੈ ਉਹ ਸਾਰਿਆਂ ਨੂੰ ਜ਼ਰੂਰ ਪੜ੍ਹ ਲੈਣਾ ਚਾਹੀਦਾ, ਚਾਹੇ ਉਹ ਨੌਜਵਾਨ ਨੇ, ਚਾਹੇ ਉਹ ਸਰਕਾਰੀ ਕਰਮਚਾਰੀ ਨੇ, ਚਾਹੇ ਉਹ ਪੰਚਾਇਤ ਮੈਂਬਰ ਹੈ, ਚਾਹੇ ਉਹ ਸਰਪੰਚ ਹੈ, ਚਾਹੇ ਉਹ ਕੌਂਸਲਰ ਹੈ। ਕਿਉਂਕਿ ਜਦੋਂ ਅਸੀਂ ਕਾਨੂੰਨ ਦੀ ਵਰਤੋਂ ਕਰਨੀ ਹੁੰਦੀ, ਸਾਨੂੰ ਆਪ ਨੂੰ ਜ਼ਰੂਰ ਪਤਾ ਹੋਣਾ ਚਾਹੀਦਾ ਔਰ ਉਹਦੇ ਅਕੋਰਡਿੰਗਲੀ ਹਰੇਕ ਚੀਜ਼ ਜਿਹੜੀ ਹੈ ਕਦਮ ਚੁੱਕਣਾ ਚਾਹੀਦਾ। ਸੀਨੀਅਰ ਸਿਟੀਜ਼ਨ ਐਕਟ ਜਿਹੜਾ ਹੈ ਉਹ ਸੀਨੀਅਰਸ ਦੇ ਲਈ, ਬਜ਼ੁਰਗਾਂ ਦੇ ਲਈ ਬਣਿਆ। ਕੋਈ ਵੀ ਜਾਇਦਾਦ ਅਗਰ ਬਜ਼ੁਰਗ ਦੇ ਦਿੰਦੇ ਨੇ, ਉਹ ਵਾਪਸ ਲੈ ਸਕਦੇ ਨੇ ਜੇਕਰ ਬੱਚੇ ਉਹਨਾਂ ਦੀ ਕੇਅਰ ਨਹੀਂ ਕਰਦੇ। ਹਾਂ, ਪਿੱਛੇ ਇੱਕ ਜੱਜਮੈਂਟ ਆਈ ਸੀ, ਉਹਦੇ ਵਿੱਚ ਲਿਖਿਆ ਸੀ ਕਿ ਇਹ ਲਫ਼ਜ਼ ਨਹੀਂ ਲਿਖੇ ਗਏ ਕਿ ਜੇ ਮੇਰੀ ਕੇਅਰ ਨਹੀਂ ਕਰਦੇ ਤੇ ਮੈਂ ਆਪਣੀ ਜਾਇਦਾਦ ਵਾਪਸ ਲੈ ਸਕਦਾ ਹਾਂ। ਸੋ ਜਦੋਂ ਵੀ ਟਰਾਂਸਫਰ ਕਰੋ ਆਪਣੀ ਜਾਇਦਾਦ, ਆਪਣੀ ਜੋ ਦਿੰਦੇ ਹੋ, ਜੇ ਪਹਿਲੀ ਗੱਲ ਤੇ ਦੇਣੀ ਨਹੀਂ ਚਾਹੀਦੀ ਜਿੰਨੀ ਦੇਰ ਤੁਸੀਂ ਜਿਉਂਦੇ ਹੋ। ਵਿਲ ਬਣਾਉਣੀ ਸਫੀਸ਼ੀਐਂਟ ਹੈ। ਅਗਰ ਦਿੰਦੇ ਹੋ ਤੇ ਇਹ ਲਾਈਨ ਲਿਖਣੀ ਬੇਹੱਦ ਜ਼ਰੂਰੀ ਹੈ ਕਿ ਅਗਰ ਇਹ ਮੇਰੀ ਦੇਖਭਾਲ ਨਹੀਂ ਕਰਦੇ, ਮੇਰੀ ਔਲਾਦ, ਮੇਰੇ ਬੱਚੇ ਜਿਹੜੇ ਨੇ, ਤੇ ਮੈਂ ਆਪਣੀ ਜਾਇਦਾਦ ਵਾਪਸ ਲੈ ਸਕਦਾ, ਕਿਉਂਕਿ ਬਹੁਤ ਵਾਰੀ ਜਿਹੜੀਆਂ ਕੋਰਟ ਦੀਆਂ ਜੱਜਮੈਂਟਸ ਨੇ, ਉਹ ਬਾਅਦ ਦੇ ਵਿੱਚ ਵਰਤੀਆਂ ਵੀ ਜਾਂਦੀਆਂ ਨੇ ਔਰ ਵਰਤਣੀਆਂ ਵੀ ਚਾਹੀਦੀਆਂ ਨੇ, ਔਰ ਇਹ ਸਾਡੀਆਂ ਅੱਖਾਂ ਖੋਲ੍ਹਣ ਦਾ ਬਹੁਤ ਵੱਡਾ ਜ਼ਰੀਆ ਵੀ ਹੈ। ਸੋ ਧਿਆਨ ਦਿਓ, ਬਜ਼ੁਰਗਾਂ ਦੀ ਕੇਅਰ ਕਰਨੀ ਬਹੁਤ ਜ਼ਰੂਰੀ ਹੈ ਔਰ ਬਜ਼ੁਰਗਾਂ ਨੂੰ ਵੀ ਥੋੜ੍ਹਾ ਧਿਆਨ ਰੱਖਣਾ ਚਾਹੀਦਾ ਕਿ ਅਸੀਂ ਕਿੱਦਾਂ ਰਹਿਣਾ ਹੈਗਾ, ਕਿਵੇਂ ਰਹਿਣਾ, ਕਿਵੇਂ ਸਾਨੂੰ ਸੌਖਾ ਲੱਗਦਾ, ਕਿੱਥੇ ਅਸੀਂ ਆਪਣਾ ਘਰ ਬਣਾਇਆ ਹੋਇਆ, ਕਿੱਦਾਂ ਅਸੀਂ ਉਸ ਘਰ ਦੇ ਵਿੱਚ ਰਹਿ ਸਕਦੇ, ਕੀ ਇਹ ਘਰ ਜਿਹੜਾ ਹੈ ਬੱਚਿਆਂ ਨੂੰ ਦੇਣਾ ਸਿਆਣਪ ਹੈ। ਬਹੁਤ ਸਾਰੀਆਂ ਚੀਜ਼ਾਂ ਜਿਹੜੀਆਂ ਨੇ ਉਹ ਸਲਾਹ ਮਸ਼ਵਰਾ ਕਰਕੇ ਕੀਤੀਆਂ ਜਾਣ ਤੇ ਆਪਣਾ ਜਿਹੜਾ ਜੋ ਮਨ ਕਹਿੰਦਾ ਹੈ ਜਾਂ ਬੱਚਿਆਂ ਦਾ ਵਤੀਰਾ ਜੋ ਹੈ, ਉਹਦੇ ਹਿਸਾਬ ਨਾਲ ਕਰੋ। ਹਾਂ, ਕਈ ਵਾਰੀ ਬੱਚੇ ਜਿਹੜੇ ਨੇ ਉਹ ਜਿੰਨੀ ਦੇਰ ਤਾਈਂ ਤੁਹਾਡੇ ਕੋਲ ਪ੍ਰਾਪਰਟੀ ਜਾਂ ਪੈਸਾ ਹੁੰਦਾ, ਬਹੁਤ ਚੰਗੇ ਰਹਿੰਦੇ ਨੇ, ਲਹਿਣ ਤੋਂ ਬਾਅਦ ਕਈ ਵਾਰੀ ਉਹ ਬਦਲ ਜਾਂਦੇ ਨੇ। ਇਸ ਕਰਕੇ ਲਾਈਨ ਲਿਖਣੀ ਬਹੁਤ ਜ਼ਰੂਰੀ ਹੈ। ਜਿੱਥੇ ਵੀ ਤੁਸੀਂ ਲਿਖਦੇ ਹੋ, ਜੋ ਵੀ ਲਿਖਾਉਂਦਾ ਹੈ, ਉੱਥੇ ਲਾਈਨ ਜ਼ਰੂਰ ਲਿਖੋ ਕਿ ਜੇਕਰ ਇਹ ਮੈਨੂੰ ਨਹੀਂ ਸੰਭਾਲਦੇ, ਮੈਂ ਜੋ ਕੁਛ ਵੀ ਇਹਨਾਂ ਨੂੰ ਦਿੱਤਾ ਵਾਪਸ ਲੈ ਸਕਦਾ। ਇਹਦੇ 'ਤੇ ਵਿਚਾਰ ਜ਼ਰੂਰ ਕਰਿਓ, ਧਿਆਨ ਜ਼ਰੂਰ ਦਿਓ ਔਰ ਇਹਦੇ 'ਤੇ ਜਿਹੜੇ ਵੀ ਦੇਖਣਗੇ, ਉਹ ਅਗਰ ਆਸ-ਪਾਸ ਕੁਛ ਹੁੰਦਾ, ਉਹਦੇ 'ਤੇ ਜ਼ਰੂਰ ਗੌਰ ਕਰਨ ਔਰ ਇਹਨੂੰ ਅੱਗੇ ਵੀ ਜਿਹੜਾ ਹੈ ਲੋਕਾਂ ਨੂੰ ਦੱਸਣ। ਜਿਹਨੂੰ ਜਿਹਨੂੰ ਵੀ ਸੀਨੀਅਰ ਸਿਟੀਜ਼ਨ ਐਕਟ ਪੜ੍ਹ ਪੜ੍ਹਿਆ ਹੈ, ਉਹਨੂੰ ਸਮਝ ਆਈ ਹੈ, ਉਹ ਅੱਗੇ ਲੋਕਾਂ ਨੂੰ ਜਾਗਰੂਕ ਜ਼ਰੂਰ ਕਰੇ। Thank you, ਸ਼ੁਕਰੀਆ, ਮਿਹਰਬਾਨੀ।